ਸ਼੍ਰੋਮਣੀ ਅਕਾਲੀ ਦਲ ਵੱਲੋਂ ਕੁਝ ਨਵੇਂ ਫੈਸਲੇ ਲਏ ਜਾ ਰਹੇ ਨੇ, ਕੁਝ ਨਵੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ ਕਿ ਦੋ ਹਲਕਿਆਂ ਦੇ ਅੰਦਰ ਯੰਗ ਚਿਹਰਿਆਂ ਨੂੰ ਲਿਆਂਦਾ ਗਿਆ। ਇੱਕ ਪਾਸੇ ਚੰਦੂ ਮਾਜਰਾ ਦੇ ਬੇਟੇ ਨੂੰ ਲਿਆਂਦਾ ਗਿਆ, ਦੂਸਰੇ ਪਾਸੇ ਖੱਟੜਾ ਨੂੰ ਲਿਆਂਦਾ ਗਿਆ। ਤਾਂ ਇਹ ਕੀ ਸੰਕੇਤ ਹੈਗਾ?
ਦੇਖੋ, ਜਿਵੇਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਵੇਂ ਨਵੇਂ ਬਲੱਡ ਨੂੰ ਵੀ ਔਰ ਨੰਬਰ 2 ਜਿਹੜਾ ਜਿੱਤਣ ਵਾਲਾ ਕੈਂਡੀਡੇਟ ਹੈ ਉਹ ਦੇਖ ਕੇ ਅਸੀਂ ਕਈ ਹਲਕੇ ਉਸ ਤਰ੍ਹਾਂ ਦੇ ਚੂਜ਼ ਕਰਾਂਗੇ।
ਹੂੰ
ਉਸੇ ਪ੍ਰੋਸੈਸ 'ਚ ਹੌਲੀ ਹੌਲੀ ਹੋ ਰਿਹਾ, ਜਿਵੇਂ ਸ਼ਾਂਤ ਨੂੰ ਉੱਥੇ ਭਦੌੜ ਲਿਆਂਦਾ ਹੈ ਨਾ ਬਾਹਰ ਕਲਾਂ, ਇਸ ਤਰ੍ਹਾਂ ਜਿੱਥੇ ਜਿੱਥੇ ਹੋ ਰਿਹਾ ਉਸ ਤਰ੍ਹਾਂ ਡਿਵੈਲਪਮੈਂਟ ਕਰ ਰਹੇ ਨੇ ਅਤੇ ਉਸੇ ਹਿਸਾਬ ਨਾਲ ਉਹਨਾਂ ਨੂੰ ਡਿਊਟੀਆਂ ਦੇ ਰਹੇ ਨੇ ਜਿੱਥੇ ਜਿੱਥੇ ਕਿਸੇ ਨੂੰ ਇਲੈਕਸ਼ਨ ਲੜਾਉਣਾ।
ਹੂੰ ਹੂੰ ਕੀ ਬਦਲ ਰਿਹਾ ਅਕਾਲੀ ਦਲ? ਯੰਗ ਬੰਦੇ ਜ਼ਿਆਦਾ ਚਿਹਰੇ ਬਣਨਗੇ ਇਸ ਵਾਰ?
ਨਹੀਂ, ਪੁਰਾਣੇ ਬੰਦੇ ਵੀ ਰਹਿਣਗੇ, ਕੋਈ ਐਸੀ ਗੱਲ ਨਹੀਂ ਹੈ, ਲੇਕਿਨ ਯੰਗ ਨੂੰ ਵੀ ਵਿੱਚ ਹਿੱਸਾ ਦਿੱਤਾ ਜਾਏਗਾ ਅਤੇ ਉਹ ਬੈਲੈਂਸ ਰੱਖਿਆ ਜਾਏਗਾ ਸਾਰਾ। ਅਤੇ ਨੰਬਰ 2 ਵਿਨਿੰਗ ਕੈਂਡੀਡੇਟਾਂ ਨੂੰ ਦੇਖ ਕੇ ਉਹ ਕਰਿਆ ਜਾਏਗਾ। ਇਹ ਨਹੀਂ ਹੈ ਕਿ ਪੁਰਾਣੇ ਬੰਦਿਆਂ ਨੂੰ ਕਿਸੇ ਨੂੰ ਟਿਕਟ ਨਹੀਂ ਮਿਲਣਾ, ਉਹ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਪਰ ਇੱਕ ਜਿਹੜੀ ਪਹਿਲਾਂ ਵੀ ਸਾਨੂੰ ਦੇਖਣ ਨੂੰ ਮਿਲਦਾ ਸੀਗਾ ਕਿ ਜਿਹੜੇ ਟਕਸਾਲੀ ਵਰਕਰ ਹੁੰਦੇ ਸੀ, ਉਹ ਥੋੜ੍ਹਾ ਨਿਰਾਸ਼ ਹੋ ਜਾਂਦੇ ਸੀ ਟਕਸਾਲੀ ਬੰਦੇ ਨੇ। ਹੁਣ ਜਿਹੜੀਆਂ ਦੋ ਕੌਂਸਟੀਟੂਐਂਸੀਆਂ ਨੇ, ਇੱਕ ਕੌਂਸਟੀਟੂਐਂਸੀ ਤਾਂ ਬੜੀ ਹੈਵੀ ਕੌਂਸਟੀਟੂਐਂਸੀ ਆ, ਗੁਰਚਰਨ ਸਿੰਘ ਟੌਹੜਾ ਦੇ ਪਰਿਵਾਰ ਦੀ ਕੌਂਸਟੀਟੂਐਂਸੀ ਆ, ਤਾਂ ਤੁਹਾਨੂੰ ਲੱਗਦਾ ਨਹੀਂ ਟਕਸਾਲੀ ਬੰਦਿਆਂ ਨੂੰ ਥੋੜ੍ਹਾ ਜਿਹਾ ਇਹਦੇ 'ਚ ਫੀਲ ਹੋਊਗਾ ਕਿ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈਗਾ?
ਨਹੀਂ, ਇਗਨੋਰ ਨਹੀਂ ਵੈਸੇ ਕਿਸੇ ਨੂੰ ਕਰਨਾ, ਉਹਨਾਂ ਨੂੰ ਵੀ ਕੋਈ ਨਾ ਕੋਈ ਐਡਜਸਟਮੈਂਟ ਮਿਲੇਗੀ। ਉਸ ਤਰ੍ਹਾਂ ਦੇ ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਦੇਣ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਦੇ ਸਕਦਾ, ਨਾ ਹੀ ਉਹਨਾਂ ਦੇ ਪਰਿਵਾਰ ਨੂੰ ਭੁਲਾਇਆ ਜਾ ਸਕਦਾ। ਅਤੇ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਉਹ ਦੇਖੀ ਹੀ ਉਹਦੀ ਕੋਈ ਐਡਜਸਟਮੈਂਟ ਕਿਤੇ ਨਾ ਕਿਤੇ ਉਹਨਾਂ ਦੀ ਵੀ ਹੋਏਗੀ।
ਹੂੰ ਹੂੰ ਪਰ ਕਿਉਂਕਿ ਯੰਗ ਚਿਹਰੇ ਅੱਗੇ ਲਿਆਉਣੇ ਨੇ, ਇਸ ਕਰਕੇ ਹੋਰ ਸੀਟਾਂ ਦੇ ਉੱਤੇ ਵੀ ਇਸ ਤਰ੍ਹਾਂ ਹੋਊਗਾ ਆਉਣ ਵਾਲੇ ਦਿਨਾਂ 'ਚ?
ਹਾਂ, ਨਹੀਂ ਹੋ ਸਕਦਾ ਉਹ ਆਪ ਵੀ ਨਹੀਂ ਲੜਨਾ ਚਾਹੁੰਦੇ ਸੀਗੇ ਉੱਥੇ, ਜਿੱਥੇ ਸਾਨੂੰ ਜੋ ਮੇਰੇ ਕੋਲ ਸਮਝ ਆਈ ਹੈ ਕਿ ਉਹ ਆਪ ਵੀ ਨਹੀਂ ਸੀ ਚਾਹੁੰਦੇ, ਕਿਉਂਕਿ ਪਿਛਲੀ ਵਾਰੀ ਲੜੇ ਸੀ, ਉਹ ਨਹੀਂ ਹੋ ਸਕਦਾ ਉਹਨਾਂ ਦੇ ਮਨ ਵਿੱਚ ਕੋਈ ਹੋਰ ਹੋਵੇ।
ਹੂੰ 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 ਇੱਕ ਨਵੇਂ ਨਵੇਂ ਮੁੱਦੇ ਆ ਰਹੇ ਨੇ, ਜਿਵੇਂ SYL ਦਾ ਮੁੱਦਾ ਪਹਿਲਾਂ ਕਾਫੀ ਠੰਡਾ ਹੋ ਗਿਆ ਸੀ, ਹੁਣ ਕਾਫੀ ਪੰਚਾਇਤਾਂ ਨੂੰ ਕਿਹਾ ਗਿਆ ਕਿ ਤੁਸੀਂ ਇਹਦੇ 'ਤੇ ਸਾਰੀ ਕਾਰਵਾਈ ਕਰੋ। ਤਾਂ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੇ ਇਸ ਤਰ੍ਹਾਂ ਦੇ ਮੁੱਦੇ ਨੇ ਉਹ ਚੋਣਾਂ 'ਚ ਭਾਰੂ ਰਹਿਣਗੇ ਪੰਜਾਬ ਦੀਆਂ 'ਚ?
ਦੇਖੋ, ਪਾਣੀ ਦਾ ਮਸਲਾ ਤਾਂ ਮੁੱਦਾ ਹਮੇਸ਼ਾ ਰਹੇਗਾ ਹੀ ਰਹੇਗਾ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਜੋ ਪੈਦਾ ਹੋ ਰਹੇ ਨੇ ਕਿ ਪਾਣੀ ਸ਼ਾਇਦ ਪੰਜਾਬ ਤੋਂ ਖੋਹਿਆ ਜਾ ਰਿਹਾ, ਇਸ ਕਰਕੇ ਉਹ ਕੁਦਰਤੀ ਹੈ, ਉਹ ਜਦੋਂ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ ਉਦੋਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੁੰਦੀ ਹੈ। ਪਰ ਲੇਕਿਨ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਪੰਜਾਬ ਦਾ ਪਾਣੀ ਨਜਾਇਜ਼ ਢੰਗ ਨਾਲ ਕਿਸੇ ਵੀ ਕੀਮਤ 'ਤੇ ਇੱਕ ਤੁਪਕਾ ਪਾਣੀ ਦਾ ਨਹੀਂ ਦਿੱਤਾ ਜਾ ਸਕਦਾ। ਔਰ ਉਹ ਕਹਿੰਦੇ ਮੈਂ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹਾਂ, ਔਰ ਇਸ ਕਰਕੇ ਪਾਰਟੀ ਵੀ ਕੋਈ ਕੁਰਬਾਨੀ ਕਰਨ ਨੂੰ ਤਿਆਰ ਹੈ। ਜਿਹੜਾ ਨਜਾਇਜ਼ ਤਰੀਕੇ ਨਾਲ, ਅਸੀਂ ਇਹ ਨਹੀਂ ਕਹਿੰਦੇ ਜੇ ਕਿਸੇ ਦਾ ਹੱਕ ਹੈ ਉਹ ਲਵੇ, ਜਿਹੜਾ ਬਿਨਾਂ ਹੱਕ ਤੋਂ ਪਾਣੀ ਦਿੱਤਾ ਜਾਣਾ, ਜੋ ਸ਼੍ਰੀਮਤੀ ਇੰਦਰਾ ਗਾਂਧੀ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਸੀ ਅਤੇ ਉਸੇ ਤਰ੍ਹਾਂ ਦੀ ਜ਼ਿਆਦਤੀ ਚਲੀ ਆ ਰਹੀ ਹੈ, ਉਹਦੇ ਖਿਲਾਫ ਕੁਦਰਤੀ ਹੈ ਲੋਕਾਂ ਵਿੱਚ ਭੜਕਾਹਟ ਤਾਂ ਆਏਗੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿਉਂਕਿ ਬਾਦਲ ਪਰਿਵਾਰ ਦੇ ਖਿਲਾਫ ਕਾਫੀ ਮਾਹੌਲ ਆ, ਚਾਹੇ ਔਰਬਿਟ ਬੱਸ ਕਾਂਡ ਸੀ, ਬੇਅਦਬੀ ਕਾਂਡ ਸੀ, ਇਸ ਤਰ੍ਹਾਂ ਦਾ ਮਾਹੌਲ ਇੱਕ ਬਾਦਲ ਪਰਿਵਾਰ ਦੇ ਖਿਲਾਫ, ਚਾਹੇ ਬਹੁਤ ਸਾਰੇ ਬਿਜ਼ਨੈਸਸ ਦਾ ਮਾਮਲਾ ਹੈਗਾ ਕਿ ਉਹਨਾਂ ਦੇ ਕਬਜ਼ੇ 'ਚ ਨੇ, ਇਸ ਤਰ੍ਹਾਂ ਦਾ ਐਲੀਗੇਸ਼ਨ ਲੱਗਦਾ ਗਾ, ਤਾਂ ਕਰਕੇ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲਿਆਂਦਾ ਜਾ ਰਿਹਾ ਹੈਗਾ, ਪੰਥਕ ਮੁੱਦਿਆਂ ਨੂੰ ਉਭਾਰਿਆ ਜਾ ਰਿਹਾ।
ਨਹੀਂ, ਐਸੀ ਗੱਲ ਨਹੀਂ ਹੈ ਕੋਈ। ਦੇਖੋ ਮੇਰੀ ਗੱਲ ਸੁਣੋ, ਜਦੋਂ ਪਾਣੀ ਦਾ ਮਸਲਾ ਹੀ ਹੁਣ ਖੜ੍ਹਾ ਹੋ ਰਿਹਾ, ਜਦੋਂ ਹੁਣ ਸ਼ੁਰੂ ਹੋਣ ਲੱਗਿਆ ਤਾਂ ਕੁਦਰਤੀ ਉਦੋਂ ਹੀ ਆਊਗਾ। ਤਾਂ ਜਾਂ ਜਦੋਂ ਕਿਸੇ ਸਿਚੁਏਸ਼ਨ ਐਸੀ ਬਣਦੀ ਹੋਵੇ ਹਾਂ ਪਾਣੀ ਖੋਹਣ ਦੇ ਯਤਨ ਕੀਤੇ ਜਾਂਦੇ ਰਹੇ ਹੋਣ, ਨਜ਼ਰ ਆ ਰਹੇ ਹੋਣ, ਉਦੋਂ ਹੀ ਮੁੱਦਾ ਉੱਠਦਾ,
ਹੂੰ ਹੂੰ
ਉਸੇ ਕਰਕੇ ਮੁੱਦੇ ਉੱਠੇ।
ਹੂੰ ਅਕਾਲੀ ਦਲ ਦੀ ਇਸ ਵਾਰ ਤੁਹਾਨੂੰ ਕੀ ਲੱਗਦਾ ਗਾ? ਕਿਉਂਕਿ ਆਪਾਂ 6 ਮਹੀਨੇ ਪਹਿਲਾਂ ਵੀ ਮੈਨੂੰ ਲੱਗਦਾ ਗੱਲਬਾਤ ਕੀਤੀ ਸੀ, ਉਦੋਂ ਹੋਰ ਤਰ੍ਹਾਂ ਦਾ ਮਾਹੌਲ ਸੀ, ਮਾਹੌਲ ਬਦਲਿਆ ਪੰਜਾਬ ਦਾ ਪਿਛਲੇ ਸਮੇਂ 'ਚ। ਤੁਹਾਡੀ ਲੜਾਈ ਕਿਹਦੇ ਨਾਲ ਆ ਗਈ?
ਦੇਖੋ, ਲੜਾਈ ਤਾਂ ਇਉਂ ਮਹਿਸੂਸ ਹੋ ਰਿਹਾ ਸੀਗਾ ਵੀ ਆਮ ਆਦਮੀ ਪਾਰਟੀ ਨਾਲ ਹੋਏਗੀ, ਲੇਕਿਨ ਜਿਸ ਤਰ੍ਹਾਂ ਦਾ ਹਾਲਾਤ ਬਣਦੇ ਜਾ ਰਹੇ ਨੇ, ਆਮ ਆਦਮੀ ਪਾਰਟੀ ਦਾ ਜਿਹੜਾ ਲੋਕਾਂ 'ਚ ਪ੍ਰਭਾਵ ਸੀ ਉਹ ਬਹੁਤ ਹੱਦ ਤੱਕ ਘੱਟ ਗਿਆ, ਕਿਉਂਕਿ ਉਹਨਾਂ ਦੇ ਜੋ MP ਜਿੱਤੇ ਉਹ ਪਹਿਲਾਂ ਤਾਂ ਆਪ ਇਕੱਠੇ ਨਹੀਂ ਰਹਿ ਸਕੇ, ਫਿਰ ਜਿਹੜੇ ਹੈਗੇ ਵੀ ਨੇ ਉਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ, ਕਿਸੇ ਕਿਸਮ ਦੀ ਕੰਟਰੀਬਿਊਸ਼ਨ ਦੱਸ ਦੇਣ ਵੀ ਆਮ ਆਦਮੀ ਪਾਰਟੀ ਦੀ ਹੋਵੇ। ਅਤੇ ਇਸ ਕਰਕੇ ਲੋਕ ਮਹਿਸੂਸ ਕਰਦੇ ਨੇ ਕਿ ਨਹੀਂ, ਇਹ ਜਿਹੜਾ ਅਖੀਰ ਨੂੰ ਆ ਕੇ ਮੈਨੂੰ ਲੱਗਦਾ ਵੀ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਹੋਏਗੀ, ਕਿਉਂਕਿ ਟਰੈਡੀਸ਼ਨਲ ਪਾਰਟੀਆਂ ਨੇ ਅਤੇ ਲੋਕਾਂ ਨੂੰ ਪਹਿਲਾਂ ਉਭਾਰ ਜਿਹਾ ਜਿਹੜਾ ਨਜ਼ਰ ਆ ਰਿਹਾ ਸੀਗਾ ਉਹ ਉਭਾਰ ਖਤਮ ਹੋ ਗਿਆ ਲੋਕਾਂ ਵਿੱਚ, ਉਹਨਾਂ ਦੇਖ ਲਿਆ।
ਹੂੰ ਹੂੰ
ਅਤੇ ਜਿਸ ਤਰ੍ਹਾਂ ਦੀ ਉਹ ਲੜਾਈ ਉਹ ਲੜ ਰਹੇ ਨੇ, ਜਿਸ ਤਰ੍ਹਾਂ ਦਾ ਉੱਥੇ ਟਿਕਟਾਂ ਦੀ ਕੀਮਤ ਪੈ ਰਹੀ ਹੈ, ਉਹ ਤੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਹੋਊਗਾ।
ਟਿਕਟਾਂ ਦੀ ਕੀਮਤ ਦਾ ਮਤਲਬ ਕੀ?
ਕੀਮਤ ਦਾ ਕੀ ਹੈ, ਸਾਰੀ ਦੁਨੀਆ ਕਹਿ ਰਹੀ ਹੈ ਕਿ ਟਿਕਟਾਂ ਵਾਸਤੇ ਪੈਸੇ ਮੰਗੇ ਜਾ ਰਹੇ ਨੇ, ਜੋ ਸਾਨੂੰ ਹਵਾ 'ਚੋਂ ਗੱਲਾਂ ਮਿਲਦੀਆਂ, ਅਤੇ ਉਹ ਤਾਂ ਅਖੀਰ ਨੂੰ ਆ ਕੇ ਪਤਾ ਲੱਗੇਗਾ।
ਹੂੰ ਹੂੰ ਕਹਿ ਰਹੇ ਕੇਜਰੀਵਾਲ ਆ ਰਹੇ ਨੇ 3 ਤਰੀਕ ਨੂੰ, ਕੇਜਰੀਵਾਲ ਦਾ ਅਗਲਾ ਦੌਰਾ ਗਾ ਤੇ ਕੇਜਰੀਵਾਲ ਆ ਕੇ ਪਹਿਲੀ ਲਿਸਟ ਦਾ ਐਲਾਨ ਕਰਨਗੇ।
ਕਰਨ ਜ਼ਰੂਰੀ ਹੈ, ਉਦੋਂ ਹੀ ਪਤਾ ਲੱਗ ਜੂਗਾ ਆਪਾਂ ਨੂੰ ਕੀ ਸਿਚੁਏਸ਼ਨ ਬਣਦੀ ਹੈ। ਲਿਸਟ ਕਰਨ ਤਾਂ ਸਹੀ, ਉਹ ਤਾਂ ਕਦੇ ਕਦੇ ਕਹਿੰਦੇ ਸੀ ਅਸੀਂ ਮਈ 'ਚ ਹੀ ਕਰ ਦਿਆਂਗੇ, ਮਈ ਵੀ ਲੰਘ ਗਈ, ਜੂਨ ਵੀ ਲੰਘ ਗਈ। ਉਹ ਕਰਨਾ ਉਹਨਾਂ ਲਈ ਕਹਿਣਾ ਸੌਖਾ ਹੁੰਦਾ, ਕਰਨਾ ਬੜਾ ਔਖਾ ਹੁੰਦਾ।
ਹੂੰ ਹੂੰ ਤੁਸੀਂ ਆਪਣੇ ਹਲਕੇ 'ਚ ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡੇ ਹਲਕੇ ਦੇ ਅੰਦਰ ਉਦੋਂ ਭਗਵੰਤ ਮਾਨ ਬਹੁਤ ਵੱਡੀਆਂ, ਹੁਣ ਆਪਦੇ ਹਲਕੇ ਨੂੰ ਤੁਸੀਂ ਕਿਵੇਂ ਜੱਜ ਕਰ ਰਹੇ ਹੋ ਸਾਰੇ ਨੂੰ, ਜਿਹੜਾ ਸੰਗਰੂਰ ਲੋਕ ਸਭਾ ਹਲਕਾ ਗਾ, ਉਹ 'ਚ ਕੌਂਸਟੀਟੂਐਂਸੀਆਂ?
ਉਹਦੇ 'ਚ ਦੇਖੋ ਤੁਸੀਂ ਹੁਣ ਦੇਖ ਰਹੇ ਹੋਗੇ ਅਸੈਂਬਲੀ 'ਚ ਕਿੰਨਾ ਫਰਕ ਪੈ ਜਾਏਗਾ, ਕਿਉਂਕਿ ਉਹਨਾਂ 'ਚ ਇੱਕ ਉਭਾਰ ਐਸਾ ਸੀ ਉਦੋਂ ਆਮ ਆਦਮੀ ਪਾਰਟੀ 'ਚ, ਖਾਸ ਕਰਕੇ ਮਾਲਵੇ 'ਚ, ਕਿ ਸਾਰੀਆਂ ਸੀਟਾਂ 'ਤੇ ਹੀ ਬਹੁਤ ਵੋਟਾਂ ਲੈ ਕੇ ਲੋਕਾਂ ਨੂੰ ਇਹ ਸੀ ਵੀ ਆਮ ਆਦਮੀ ਪਾਰਟੀ ਪਤਾ ਨਹੀਂ ਕੀ ਕਰ ਦੇਗੀ, ਕੁਛ ਕੁਦਰਤੀ ਸੀ ਕਿ 9 ਮਹੀਨੇ 9 ਸਾਲ ਸਰਕਾਰ ਚੱਲਣ ਤੋਂ ਬਾਅਦ ਥੋੜ੍ਹਾ ਬਹੁਤਾ ਲੋਕਾਂ 'ਚ ਨਾਰਾਜ਼ਗੀ ਵੀ ਹੁੰਦੀ ਹੈ, ਹਰੇਕ ਦੇ ਕੰਮ ਨਹੀਂ ਹੋ ਸਕਦੇ। ਪਰ ਹੁਣ ਮਹਿਸੂਸ ਹੋ ਰਿਹਾ ਲੋਕਾਂ ਨੂੰ ਕਿ ਨਾ ਤਾਂ ਇੰਨੀ ਡਿਵੈਲਪਮੈਂਟ ਕਦੇ ਕਿਸੇ ਸਰਕਾਰ ਨੇ ਕੀਤੀ ਹੈ ਅਤੇ ਨਾ ਹੀ ਕੋਈ ਐਸੀ ਹੋਰ ਸਰਕਾਰ ਨੇ ਕਦੇ ਕਰ ਸਕੀ। ਜਿਹੜੇ ਵਾਅਦੇ ਕੀਤੇ ਸੀ ਅਸੀਂ, ਉਹ ਤਕਰੀਬਨ ਤਕਰੀਬਨ ਅਸੀਂ 90-95% ਪੂਰੇ ਕਰ ਚੁੱਕੇ ਹਾਂ, ਜਿਹੜੇ ਅਸੀਂ ਮੈਨੀਫੈਸਟੋ 'ਚ ਕੀਤੇ ਸੀ।
ਹੂੰ ਹੂੰ
ਚਾਹੇ ਉਹ ਬਿਜਲੀ ਦਾ ਕਿਹਾ ਸੀ 24 ਘੰਟੇ ਹੋ ਗਈ, ਔਰ ਪੈਨਸ਼ਨਾਂ ਦੀ ਡਬਲ ਕਰ ਦਿੱਤੀਆਂ, ਔਰ ਇਸ ਤੋਂ ਇਲਾਵਾ ਕਿੰਨੀਆਂ ਸੋਸ਼ਲ ਸਕੀਮਾਂ ਆ ਗਈਆਂ ਜਿਹੜੀਆਂ ਅਸੀਂ ਮੈਨੀਫੈਸਟੋ ਵਿੱਚ ਨਹੀਂ ਸੀ।
ਹੂੰ
ਲੜਕੀਆਂ ਨੂੰ ਸਕੂਲਾਂ ਵਿੱਚ ਬੱਚੀਆਂ ਨੂੰ ਸਾਈਕਲ ਦੇਣੇ ਮੈਨੀਫੈਸਟੋ ਵਿੱਚ ਨਹੀਂ ਸੀ, ਲੇਕਿਨ ਉਹ ਵੀ ਅਸੀਂ ਦਿੱਤੇ ਔਰ ਐਤਕੀ ਫਿਰ ਦਿੱਤੇ ਨੇ।
ਹੂੰ ਹੂੰ ਹੂੰ। ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਕਿਉਂਕਿ ਇਲੈਕਸ਼ਨਾਂ ਨੇੜੇ ਆ ਗਈਆਂ, ਇਸ ਕਰਕੇ ਲੋਲੀਪੌਪ ਦਿੱਤੇ ਜਾ ਰਹੇ ਨੇ, ਇਸ ਕਰਕੇ ਹੁਣ ਭਰਤੀਆਂ ਹੋ ਰਹੀਆਂ ਨੇ, ਕਾਫੀ ਕੁਝ ਹੋ ਰਿਹਾ ਹੈਗਾ।
ਨਹੀਂ, ਇਹ ਕੋਈ ਨਹੀਂ, ਭਰਤੀਆਂ ਤਾਂ ਹੁਣ ਡਿਮਾਂਡ ਬਹੁਤ ਵਧੀ ਸੀ ਅਤੇ ਇੱਕ ਪਾਸੇ ਤਾਂ ਉਹ ਕਹਿੰਦੇ ਤੁਸੀਂ ਇੰਪਲੋਇਮੈਂਟ ਦਿੰਦੇ ਨਹੀਂ, ਦੂਸਰੇ ਪਾਸੇ ਕਹਿੰਦੇ ਲੋਲੀਪੌਪ ਦਿੱਤੇ ਜਾ ਰਹੇ ਆ। ਮੁਲਾਜ਼ਮਤ ਦੇਣੀ ਲੋਲੀਪੌਪ ਹੈ? ਔਰ ਅਨਇੰਪਲੋਇਮੈਂਟ ਦੂਰ ਕਰਨ ਲਈ ਨੌਕਰੀਆਂ ਕੱਢੀਆਂ ਜਾ ਰਹੀਆਂ ਨੇ, ਉਹਨੂੰ ਵੀ ਜੇ ਕ੍ਰਿਟਿਸਾਈਜ਼ ਕਰਦੇ ਆ ਤਾਂ ਮੈਂ ਸਮਝਦਾ ਕੈਪਟਨ ਸਾਹਿਬ ਦੇ ਮੈਨੂੰ ਉਹਦੇ ਦਿਮਾਗ ਦਾ ਸਮਝ ਨਹੀਂ ਆ ਰਿਹਾ।
ਹੂੰ ਹੂੰ। ਪੰਜਾਬ ਦੇ ਅੰਦਰ ਤੁਹਾਨੂੰ ਕੀ ਲੱਗਦਾ ਹੈਗਾ ਕਿ ਨੰਬਰ 1 ਪਾਰਟੀ ਕਿਹੜੀ ਹੋਊਗੀ 2017 'ਚ?
ਸ਼੍ਰੋਮਣੀ ਅਕਾਲੀ ਦਲ ਹੋਏਗਾ।
ਨੰਬਰ 2?
ਨੰਬਰ 2 'ਚ ਲੜਾਈ ਉਹਨਾਂ ਦੀ ਹੋਣੀ ਹੈ ਵੀ ਕੌਣ ਹੋਏਗੀ, ਲੇਕਿਨ ਨੰਬਰ 1 'ਤੇ ਸ਼੍ਰੋਮਣੀ ਅਕਾਲੀ ਦਲ ਹੋਏਗਾ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੰਬਰ 1 ਅਸੀਂ ਹੋਵਾਂਗੇ।
ਤੇ ਕਹਿਣ ਨੂੰ ਤਾਂ ਬਹੁਤ ਕੁਛ ਹੈ, ਤਾਂ ਕਹਿੰਦੇ ਨਾਈਏ ਵਾਲ ਕਿੱਡੇ ਕਿੱਡੇ ਨੇ, ਕਹਿੰਦਾ ਭਾਈ ਤੇਰੇ ਸਾਹਮਣੇ ਆਉਂਦੇ ਨੇ, 6-7 ਮਹੀਨੇ ਰਹਿ ਕੇ ਪਤਾ ਲੱਗ ਜੂਗਾ ਕੌਣ ਨੰਬਰ 1 ਹੈ, ਕੌਣ ਨੰਬਰ 2 ਹੈ।
ਹੂੰ ਹੂੰ। ਅਕਾਲੀ ਦਲ ਦਾ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ?
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਲੀਡਰਸ਼ਿਪ ਦੇ ਇਲੈਕਸ਼ਨ ਲੜਾਂਗੇ।
ਤੁਹਾਨੂੰ ਲੱਗਦਾ ਨਹੀਂ ਸੁਖਬੀਰ ਬਾਦਲ ਨੂੰ ਚਿਹਰਾ ਬਣਨਾ ਚਾਹੀਦਾ ਇਸ ਵਾਰ?
ਨਹੀਂ, ਜਿੰਨਾ ਚਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਫਿੱਟ ਨੇ ਅਤੇ ਉਹਨਾਂ ਦੇ ਸਟੇਚਰ ਤਾਂ ਹਾਲੇ ਕੋਈ ਬੰਦਾ ਸਾਰੇ ਹਿੰਦੁਸਤਾਨ 'ਚ ਨਹੀਂ ਹੈ,
ਹੂੰ ਹੂੰ।
ਅਤੇ ਜਿੱਦਣ ਉਹ ਨਹੀਂ ਚਾਹਣਗੇ ਅਤੇ ਉਹ ਆਪਣੀ ਉਹਨਾਂ ਦੀ ਮਰਜ਼ੀ 'ਤੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਲੀਡਰਸ਼ਿਪ 'ਤੇ ਹੀ ਇਲੈਕਸ਼ਨ ਲੜੇਗੀ।
ਉੜਤਾ ਪੰਜਾਬ ਫਿਲਮ ਦੇਖੀ ਤੁਸੀਂ?
ਨਹੀਂ, ਮੈਂ ਤਾਂ ਨਹੀਂ ਦੇਖੀ ਅਤੇ ਲੇਕਿਨ ਜਿਹੜੀ ਰੌਲਾ ਪਿਆ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਉਹਦੀ ਮੁਖਾਲਫਤ ਨਹੀਂ ਸੀ ਕੀਤੀ।
ਹੂੰ ਹੂੰ
ਲੇਕਿਨ ਇੱਕ ਸਾਨੂੰ ਹਮੇਸ਼ਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਨਸ਼ੇ ਸਾਰੀ ਦੁਨੀਆ ਵਿੱਚ ਨੇ, ਨਸ਼ਾ ਪੰਜਾਬ 'ਚ ਵੀ ਜ਼ਰੂਰ ਹੋਣਾ, ਲੇਕਿਨ ਜਿਸ ਤਰ੍ਹਾਂ ਯੂਥ ਨੂੰ ਬਦਨਾਮ ਕੀਤਾ ਜਾ ਰਿਹਾ ਉਹ 'ਤੇ ਸਾਨੂੰ ਦੁੱਖ ਹੈ ਕਿ ਪੰਜਾਬ ਦੀ ਯੂਥ ਨੂੰ ਇੰਨਾ ਬਦਨਾਮ ਕੀਤਾ ਜਾ ਰਿਹਾ ਨਸ਼ਿਆਂ 'ਚ ਕਿ ਸਾਰਾ ਪੰਜਾਬ ਨਸ਼ੇੜੀ ਹੋ ਗਿਆ, 70% ਨਸ਼ਾ ਕਰ ਰਹੇ ਨੇ ਨੌਜਵਾਨ। ਇਹਦਾ ਮਤਲਬ ਜਿਹੜੀਆਂ ਲੜਕੀਆਂ ਨੇ ਉਹ ਵੀ ਸਾਰੀਆਂ ਨਸ਼ਈ ਹੋ ਗਈਆਂ।
ਹੂੰ ਹੂੰ।
ਇਸ ਤਰ੍ਹਾਂ ਦੇ ਪ੍ਰਾਪੇਗੰਡੇ ਦੇ ਖਿਲਾਫ ਅਸੀਂ ਹਾਂ ਕਿ ਇਹਨੂੰ ਰਾਜਨੀਤੀ ਲਈ ਨਾ ਵਰਤੋ, ਇਹਦੇ ਲਈ ਮਿਲ ਕੇ ਹੱਲ ਲੱਭੋ ਅਗਰ ਕੋਈ ਹੈ ਵੀ। ਅਤੇ ਲੇਕਿਨ ਪਤਾ ਲੱਗ ਜਾਏਗਾ ਹੁਣ ਸਾਰੇ ਨੌਜਵਾਨਾਂ ਨੇ ਜਿਨ੍ਹਾਂ ਨੇ ਅਪਲਾਈ ਕੀਤਾ ਪੁਲਿਸ ਵਾਸਤੇ, ਉਹਦਾ ਡੋਪ ਟੈਸਟਿੰਗ ਹੋਣਾ, ਉਹਦੇ 'ਚ ਪਤਾ ਲੱਗ ਜਾਏਗਾ ਕਿੰਨੇ ਕੁ ਨਸ਼ਾ ਕਰਨ ਵਾਲੇ ਨੇ।
ਤੁਹਾਨੂੰ ਲੱਗਦਾ 2017 ਦੀ ਚੋਣ 'ਚ ਨਸ਼ਾ ਬਹੁਤ ਵੱਡਾ ਮੁੱਦਾ ਬਣੂਗਾ?
ਨਹੀਂ ਕਿਵੇਂ ਬਣੇਗਾ ਜਦੋਂ ਪੁਲਿਸ ਭਰਤੀ ਵੇਲੇ ਪਤਾ ਲੱਗਿਆ ਵੀ ਨੌਜਵਾਨ ਨਸ਼ਈ ਨਹੀਂ ਹੈ ਜਾਂ ਕਿੰਨੇ ਪਰਸੈਂਟ ਹੈ, ਉਹ ਤੋਂ ਬਾਅਦ ਉਹ ਮੁੱਦਾ ਖਤਮ ਹੋ ਜਾਏਗਾ ਜਿਹੜਾ ਉਭਾਰਿਆ ਜਾ ਰਿਹਾ ਜਿਸ ਨੂੰ।
ਪਰ ਨਸ਼ਾ ਵਧਿਆ ਤਾਂ ਹੈਗਾ ਪੰਜਾਬ, ਜਿਹੜਾ ਪੰਜਾਬ ਸਰਕਾਰ ਦਾ ਐਫੀਡੈਵਿਟ ਹੈਗਾ 2017 ਦਾ ਹਾਈ ਕੋਰਟ 'ਚ।
ਨਹੀਂ, ਮੈਂ ਨਹੀਂ ਕਹਿੰਦਾ ਵੀ ਨਸ਼ਾ ਨਹੀਂ ਪੰਜਾਬ 'ਚ, ਕਿਹੜਾ ਕਿਹੜਾ ਸੂਬੇ ਜਿੱਥੇ ਨਹੀਂ ਹੈ। ਤੁਸੀਂ ਦਿੱਲੀ ਜਾਓਗੇ, ਪੇਵਮੈਂਟ ਤੇ ਨਸ਼ਾ ਵਿਕ ਰਿਹਾ, ਜਿਹੜੇ ਬੈਠੇ ਨੇ ਝੁੱਗੀਆਂ, ਔਰ ਕੋਈ ਵੀ ਐਸੀ ਸਟੇਟ ਦੱਸ ਦਿਓ ਜਿੱਥੇ ਨਸ਼ਾ ਨਹੀਂ ਹੋ ਰਿਹਾ।
ਹੂੰ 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 ਹੂੰ
ਮੈਂ ਤਾਂ ਨਹੀਂ ਕਹਿੰਦਾ ਵੀ ਨਸ਼ਾ, ਸਾਰੀ ਦੁਨੀਆ 'ਚ ਦੱਸ ਦਿਓ, ਕੋਈ ਐਸਾ ਮੁਲਕ ਦੱਸ ਦਿਓ ਜਿਸ ਮੁਲਕ 'ਚ ਨਸ਼ਾ ਨਹੀਂ ਹੋ ਰਿਹਾ।
ਹੂੰ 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 ਹੂੰ
ਕੈਨੇਡਾ, ਅਮਰੀਕਾ, ਕਿੰਨਾ ਦੁਨੀਆ ਨਸ਼ਾ ਕਰ ਰਹੀ ਹੈ, ਲੇਕਿਨ ਪੰਜਾਬ ਨੂੰ ਸਿਰਫ ਰਾਜਨੀਤਿਕ ਇਸ਼ੂ ਬਣਾ ਕੇ ਇਹਨੂੰ ਵਰਤਿਆ ਜਾ ਰਿਹਾ।
ਹੂੰ ਹੂੰ।
ਅਸੀਂ ਕਹਿੰਦੇ ਵੀ ਠੀਕ ਹੈ, ਜਿੰਨਾ ਜਿੰਨਾ ਕੰਟਰੋਲ ਇਸ ਦਫਾ ਉਹਨਾਂ ਤੋਂ ਫੜਿਆ, ਅੱਛਾ ਉਹਨੂੰ ਉਲਟਾ ਬਣਾਇਆ ਜਾ ਇੱਕ ਪਾਸੇ ਤਾਂ
ਪਰ ਉਹਦੇ 'ਚ ਇੱਕ ਪਰਸੈਪਸ਼ਨ ਵੀ ਹੈ ਕਿ ਜਿਵੇਂ ਡਰੱਗ ਕੇਸ ਸੀਗਾ, ਉਹਦੇ 'ਚ ਈਡੀ ਨੇ ਕੁਝ ਲੀਡਰਾਂ ਨੂੰ ਬੁਲਾਇਆ, ਅਕਾਲੀ ਦਲ ਦੇ ਲੀਡਰਾਂ ਨੂੰ ਇਨਵੈਸਟੀਗੇਸ਼ਨ ਦੇ ਲਈ ਬੁਲਾਇਆ। ਸੱਚ ਆ ਝੂਠ ਆ ਉਹ ਅਜੇ ਫੈਸਲਾ ਹੋਣਾਗਾ, ਪਰ ਅਕਾਲੀ ਦਲ ਦੇ ਲੀਡਰਾਂ ਦੇ ਨਾਂ ਆਏ। ਫਿਲੌਰ ਸਾਹਿਬ ਨੇ ਅਸਤੀਫਾ ਦਿੱਤਾ, ਅਵਿਨਾਸ਼ ਚੰਦਰ ਨੂੰ ਈਡੀ ਬੁਲਾ ਰਹੀ ਆ, ਬਿਕਰਮ ਮਜੀਠੀਆ ਨੂੰ ਈਡੀ ਨੇ ਬੁਲਾਇਆ।
ਸੱਚਾਈ ਆਏਗੀ ਉਹਦੇ 'ਚ। ਕੋਈ ਨਹੀਂ, ਕੋਈ ਕਿਸੇ ਨੂੰ ਅਸੀਂ ਕਿਸੇ ਲਈ ਇਹ ਤਾਂ ਨਹੀਂ ਕਿ ਸਿਫਾਰਿਸ਼ ਕਰ ਰਹੇ ਕਿ ਇਹਨੂੰ ਨਾ ਬੁਲਾਓ, ਨਾ ਬੁਲਾਓ। ਬੁਲਾਇਆ ਉਹਨਾਂ ਨੇ, ਠੀਕ ਹੈ, ਬੁਲਾਇਆ ਹੋਣਾ ਅਤੇ ਉਹਨਾਂ ਨੂੰ ਕੋਈ ਸ਼ੰਕਾ ਹੈ ਕੱਢ ਲੈਣਗੇ ਆਪਦਾ।
ਹੂੰ ਹੂੰ ਹੂੰ
ਲੇਕਿਨ ਕਦੇ ਕਿਸੇ ਲੀਡਰ ਨੇ ਇਹ ਨਹੀਂ ਕਿਹਾ ਵੀ ਮੈਂ ਨਹੀਂ ਜਾਣਾ ਜਾਂ ਮੇਰੇ ਖਿਲਾਫ ਹੈ, ਜਾਂ ਸਰਕਾਰ ਨੇ ਕਿਹਾ ਹੋਵੇ ਕਿ ਇਹਨੂੰ ਕਿਉਂ ਬੁਲਾਉਂਦੇ, ਨਹੀਂ ਕਿਹਾ।
ਹੂੰ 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 ਹੂੰ। Parminder Dhindsa ਹਲਕਾ ਬਦਲ ਰਹੇ ਨੇ ਇਸ ਵਾਰ।
ਪਰਮਿੰਦਰ ਦਾ ਮਨਸ਼ਾ ਕਿ ਲਹਿਰਾਗਾਗਾ ਤੋਂ ਇਲੈਕਸ਼ਨ ਲੜਨੀ ਹੈ ਅਤੇ ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਪਾਰਟੀ ਦਾ ਫੈਸਲਾ ਹੀ ਤਕਰੀਬਨ ਕਿ ਹਾਂ ਲਹਿਰੇ ਤੋਂ ਲੜ ਲਓ,
Parminder Dhindsa ਅਗਲੀ ਇਲੈਕਸ਼ਨ ਲਹਿਰਾਗਾਗਾ ਤੋਂ ਲੜਨਗੇ
ਬਿਲਕੁਲ ਲਹਿਰਾਗਾਗੇ ਤੋਂ ਲੜ।
ਤੇ ਕੈਂਡੀਡੇਟ ਉਹਨਾਂ ਦੇ ਮੂਹਰੇ ਸਾਬਕਾ ਮੁੱਖ ਮੰਤਰੀ ਨੇ ਰਜਿੰਦਰ ਕੌਰ ਭੱਠਲ।
ਹਾਂ, ਉਹ ਤਾਂ welcome ਹੈ ਜੀ, ਕੋਈ ਨਹੀਂ ਹੋਵੇ, ਉਹ ਤਾਂ ਕੈਂਡੀਡੇਟ ਤਾਂ ਕੋਈ ਵੀ ਹੋ ਸਕਦਾ।
ਪਰ ਭਗਵੰਤ ਮਾਨ ਐਲੀਗੇਸ਼ਨ ਲਾ ਦਿੰਦੇ ਸੀ ਕਿ ਨਹੀਂ ਜੀ, ਢੀਂਡਸਾ ਤੇ ਰਜਿੰਦਰ ਕੌਰ ਭੱਠਲ ਦੀ ਕੰਧ ਨਾਲ ਕੰਧ ਸਾਂਝੀ ਹੈਗੀ।
ਹਾਂ, ਅਤੇ ਉਹ ਵੀ ਲੋਕਾਂ ਦੇ ਸਾਹਮਣੇ ਆ ਜਾਏਗਾ ਜਦੋਂ ਅਸੀਂ ਇੱਕ ਦੂਸਰੇ ਖਿਲਾਫ ਲੜਾਂਗੇ।
ਹੂੰ
ਪਹਿਲੀ ਇਲੈਕਸ਼ਨ ਦੋਨੋਂ ਅਸੀਂ ਪਹਿਲਾਂ ਵੀ ਅਸੀਂ ਆਪਸ ਹੀ ਲੜੇ ਸੀ, ਮੈਂ ਅਤੇ ਭੱਠਲ ਹੀ ਲੜੇ ਸੀ
ਹੂੰ ਹੂੰ।
72 'ਚ।
ਕੀ ਲੱਗਦਾ ਢੀਂਡਸਾ ਹਰਾ ਦੇਣਗੇ ਭੱਠਲ ਨੂੰ?
ਇਹ ਤਾਂ ਹੁਣ ਲੋਕਾਂ 'ਤੇ ਹੈ, ਬਿਲਕੁਲ ਜਿੱਤੇਗਾ ਢੀਂਡਸਾ ਸਾਹਿਬ, ਮੈਂ ਕਹਿ ਸਕਦਾ।
ਉਹ ਤੁਹਾਡੇ ਹਲਕੇ 'ਚ ਅਸਰ ਰਸੂਖ ਹੈ ਉਸ ਹਲਕੇ 'ਚ? ਪਹਿਲਾਂ ਤੁਹਾਡਾ ਰਾਬਤਾ ਰਿਹਾ ਲਹਿਰਾਗਾਗਾ ਨਾਲ?
ਮੈਂ ਪਾਰਲੀਮੈਂਟ 'ਚ ਜਿੱਤਿਆ ਜੀ ਉੱਥੋਂ,
ਹੂੰ ਹੂੰ
ਮੈਂ ਪਾਰਲੀਮੈਂਟ ਚੰਗੀਆਂ ਵੋਟਾਂ ਨਾਲ ਜਿੱਤਿਆ ਉਸ ਹਲਕੇ 'ਚ।
ਹੂੰ ਹੂੰ
ਪਾਰਲੀਮੈਂਟ ਦੇ ਇਲੈਕਸ਼ਨ, ਹਾਲਾਂਕਿ ਮੈਂ ਇਲੈਕਸ਼ਨ ਹਾਰਿਆ, ਲੇਕਿਨ ਉਸ ਹਲਕੇ 'ਚ ਜਿੱਤਿਆ।
ਹੂੰ ਹੂੰ।
ਪੰਜਾਬ ਦੇ ਅੰਦਰ ਤੁਹਾਨੂੰ ਕੀ ਲੱਗਦਾ ਗਾ ਕਿ 9 ਸਾਲਾਂ ਦੇ ਅੰਦਰ ਸਰਕਾਰ ਰਹੀ, 9 ਸਾਲ ਤੋਂ ਜ਼ਿਆਦਾ ਸਰਕਾਰ ਨੂੰ ਹੋ ਗਏ, ਨਸ਼ੇ ਦੇ ਮਸਲੇ ਤੇ ਸੁਖਬੀਰ ਬਾਦਲ ਹੋਰਾਂ ਨੇ ਬਹੁਤ ਪਹਿਲਾਂ ਸਟੇਟਮੈਂਟ ਦਿੱਤੀ ਜਦੋਂ ਸਰਕਾਰ ਬਣੀ ਸੀ ਕਿ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਾਂਗੇ। ਕਾਰਨ ਕੀ ਰਹੇ ਕਿ ਕਿਉਂ ਨਸ਼ਾ ਵੱਧਦਾ ਗਿਆ?
ਦੇਖੋ, ਨਸ਼ਾ ਜੇ ਕੋਈ ਕਹੇ ਨਾ ਵੀ ਨਸ਼ਾ ਕੋਈ ਹਰ ਵਕਤ ਜਮ੍ਹਾਂ ਖਤਮ ਕਰ ਦੇਗਾ, ਉਹ ਤਾਂ ਮੈਨੂੰ ਪੋਸੀਬਲ ਨਜ਼ਰ ਨਹੀਂ ਆਉਂਦਾ, ਐਵੇਂ ਕੋਈ ਕਹੇ ਜੀ। ਲੇਕਿਨ ਕੰਟਰੋਲ ਕਰਨ ਲਈ ਪੂਰੇ ਯਤਨ ਕੀਤੇ ਨੇ। ਦੇਖੋ, ਜਿੰਨਾ ਨਸ਼ਾ ਫੜਿਆ ਗਿਆ ਬਾਰਡਰ 'ਤੇ, ਅੱਜ ਤੱਕ ਕਿਸੇ ਸਰਕਾਰ ਵੇਲੇ ਨਹੀਂ ਫੜਿਆ ਗਿਆ।
ਹੂੰ
ਜਿੰਨੀ ਸਖਤਾਈ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਇਹ ਸਰਕਾਰ ਵੇਲੇ ਹੋਈ ਹੈ, ਕਿਸੇ ਸਰਕਾਰ ਵੇਲੇ ਨਹੀਂ ਹੋਈ।
ਹੂੰ
ਔਰ ਜਿੰਨੇ ਨਸ਼ਾ ਵੇਚਣ ਵਾਲੇ ਹੁਣ ਜੇਲ੍ਹਾਂ ਵਿੱਚ ਨੇ, ਉਹ ਪਹਿਲਾਂ ਕਦੇ ਨਹੀਂ ਹੋਏ ਸੀ।
ਹੂੰ ਹੂੰ ਹੂੰ।
ਇਸ ਕਰਕੇ ਯਤਨ ਕੀਤੇ ਨੇ, ਸਰਕਾਰਾਂ ਯਤਨ ਕਰਦੀਆਂ, ਔਰ ਹੁਣ ਇਹ ਵੀ ਯਤਨ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ 'ਤੇ ਕਿਵੇਂ ਨੱਥ ਕੱਸੀ ਜਾਏ।
ਉਹੀ ਵੱਡੀਆਂ ਮੱਛੀਆਂ ਕਹਿੰਦੇ ਨੇ ਕਿ ਵੱਡੀਆਂ ਮੱਛੀਆਂ ਨਹੀਂ ਫੜੀਆਂ ਜਾਂਦੀਆਂ।
ਉਹ ਨਹੀਂ, ਉਹਦੇ 'ਚ ਕਿਹਾ ਵੀ ਕੋਈ ਜਿਹਦਾ ਪਤਾ ਲੱਗੇਗਾ, ਵੱਡੀਆਂ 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 ਮੱਛੀਆਂ ਹੀ ਫੜੀਆਂ ਨੇ।
ਹੂੰ ਹੂੰ
ਇਹ ਤਾਂ ਨਹੀਂ ਭੋਲਾ ਕੋਈ ਛੋਟੀ ਮੱਛੀ ਸੀ ਜਾਂ ਹੋਰ ਕੋਈ ਇਸੇ ਤਰ੍ਹਾਂ ਦੇ ਹਾਲਾਤ ਨੇ।
ਹੂੰ ਹੂੰ
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਪੂਰਾ ਯਤਨ ਹੈ ਸਰਕਾਰ ਦਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ ਔਰ ਉਹ ਪੂਰੀ ਚੱਲਦੀ ਰਹੇਗੀ।
ਹੂੰ ਹੂੰ ਹੂੰ। ਮੈਂ ਲਾਲ ਸਿੰਘ ਦਾ ਇੰਟਰਵਿਊ ਕੀਤਾ, ਲਾਲ ਸਿੰਘ ਕਹਿੰਦੇ ਕਿ ਭੋਲਾ ਇਸ ਕਰਕੇ ਫੜਿਆ ਗਿਆ ਕਿ ਕਿਉਂਕਿ ਕੋਈ ਹੋਰ ਸਟੇਟ ਫੜ ਲੈਂਦੀ ਤਾਂ ਉਹਨੇ ਖੁਲਾਸੇ ਕਰ ਦੇਣੇ ਸੀ ਕਈ ਅਕਾਲੀ ਲੀਡਰਾਂ ਬਾਰੇ।
ਆਪੋਜੀਸ਼ਨ ਵਾਲੇ ਤਾਂ ਬਹੁਤ ਕੁਝ ਕਹਿਣਾ ਹੁੰਦਾ,
ਹੂੰ ਹੂੰ
ਤੇ ਹੁਣ ਖੁਲਾਸੇ ਕੀ ਕਰਦੇ?
ਹੂੰ ਹੂੰ
ਇਹ ਤਾਂ ਇਲੈਕਸ਼ਨ ਆ ਰਹੀਆਂ ਨੇ, ਰਾਜਨੀਤੀ ਲਈ ਬਹੁਤ ਕੁਝ ਲੋਕ ਕਹਿਣਗੇ, ਲੇਕਿਨ ਲੋਕਾਂ ਨੂੰ ਸਭ ਨੂੰ ਪਤਾ, ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ ਲੋਕ, ਉਹ ਜਾਣਦੇ ਨੇ।
ਹੂੰ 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 ਹੂੰ। ਠੀਕ ਹੈ, ਧੰਨਵਾਦ ਢੀਂਡਸਾ ਸਾਹਿਬ ਬਹੁਤ ਬਹੁਤ ਤੁਹਾਡਾ।
Thank you, thank you very much.
ਇਹ ਸਨ ਸੁਖਦੇਵ ਸਿੰਘ ਢੀਂਡਸਾ, ਅਕਾਲੀ ਦਲ ਦੇ ਸੀਨੀਅਰ ਲੀਡਰ, ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਾ ਜੋ ਉਭਾਰ ਪਹਿਲਾਂ ਨਜ਼ਰ ਆ ਰਿਹਾ ਸੀ ਉਹ ਉਭਾਰ ਹੁਣ ਨਜ਼ਰ ਨਹੀਂ ਆ ਰਿਹਾ। ਔਰ ਉਹਨਾਂ ਨੇ ਇੱਕ ਵੱਡੀ ਗੱਲ ਇਹ ਕਹੀ ਆ ਕਿ Parminder Dhindsa ਹੁਣ ਸੁਨਾਮ ਹਲਕੇ ਤੋਂ ਚੋਣ ਨਹੀਂ ਲੜਨਗੇ, ਉਹ ਲਹਿਰਾਗਾਗਾ ਹਲਕੇ ਤੋਂ ਚੋਣ ਲੜਨਗੇ। ਹਾਲਾਂਕਿ ਪਾਰਟੀ ਇਸ ਤੇ ਆਖਰੀ ਮੋਹਰ ਲਾਏਗੀ, ਪਰ Parminder Dhindsa ਨੇ ਲਹਿਰਾਗਾਗਾ ਹਲਕੇ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਆ ਔਰ ਉਹਨਾਂ ਦੇ ਦਾਅਵਾ ਹੈਗਾ ਕਿ ਰਜਿੰਦਰ ਕੌਰ ਭੱਠਲ ਨੂੰ ਉਹ ਚੋਣ ਹਰਾ ਕੇ ਉੱਥੋਂ ਵਿਧਾਨ ਸਭਾ 'ਚ ਪਹੁੰਚਣਗੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.